ਪਾਸੇ ਲੋਕ ਸਭਾ ਚੋਣਾਂ ਦਾ ਪ੍ਰਚਾਰ ਸਿਖਰਾਂ ਦੇ ਉੱਤੇ ਹੈ, ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਜ਼ਮੀਨ ਦੇ ਉੱਤੇ ਸੁੱਤੇ ਨੇ। ਦਰਅਸਲ ਨਗਰ ਨਿਗਮ ਦੇ ਵੱਲੋਂ ਉਹਨਾਂ ਨੂੰ ਈਮੇਲ ਭੇਜ ਕੇ ਸਰਕਾਰੀ ਕੋਠੀ ਖਾਲੀ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਸਨ, ਜਿਸ ਤੋਂ ਬਾਅਦ ਅੱਧੀ ਰਾਤ ਨੂੰ ਸਰਕਾਰੀ ਕੋਠੀ ਖਾਲੀ ਕਰਨੀ ਪਈ ਤੇ ਅੱਕ ਕੇ ਰਾਤ ਬਤੀਤ ਕਰਨ ਦੇ ਲਈ ਭਾਜਪਾ ਦੇ ਦਫ਼ਤਰ ਦੇ ਵਿਖੇ ਪਹੁੰਚ ਕੇ ਜ਼ਮੀਨ ਦੇ ਉੱਤੇ ਸੁੱਤੇ ਨੇ ਰਵਨੀਤ ਬਿੱਟੂ, ਜਿਸ ਦੀਆਂ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਸਵੇਰੇ ਉੱਠ ਕੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਸਰਕਾਰ ਦੇ ਵੱਲੋਂ ਜੋ ਹੈ ਦੋ ਕਰੋੜ ਕੋਠੀ ਦਾ ਕਿਰਾਇਆ ਉਹਨਾਂ ਦੇ ਉੱਤੇ ਲਗਾ ਦਿੱਤਾ ਗਿਆ ਹੈ, ਜਿਸ ਕਰਕੇ ਰਵਨੀਤ ਸਿੰਘ ਬਿੱਟੂ ਨੇ ਇਹ ਵੀ ਕਿਹਾ ਕਿ ਆਪਣੀ ਜ਼ਮੀਨ ਅਤੇ ਗਹਿਣੇ ਗਿਰਵੀ ਰੱਖ ਕੇ ਉਹਨਾਂ ਨੇ ਦੋ ਕਰੋੜ ਰੁਪਏ ਨਗਰ ਨਿਗਮ ਨੂੰ ਦਿੱਤੇ ਨੇ। ਤਾਂ ਬਹੁਤ ਸਾਰੇ ਸਵਾਲ ਜਿਹੜੇ ਹੈ ਇਸ ਸਰਕਾਰੀ ਕੋਠੀ ਨੂੰ ਖਾਲੀ ਕਰਾਉਣ ਨੂੰ ਲੈ ਕੇ ਜੋ ਹੈ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਚੁੱਕੇ ਗਏ ਨੇ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਇੱਕ ਪਾਸੇ ਬੀਤੇ ਦਿਨੀ ਆਪਣੇ ਦਾਦੇ ਦੀ ਐਂਬੈਸਡਰ ਗੱਡੀ ਦੇ ਵਿੱਚ ਸਵਾਰ ਹੋ ਕੇ ਟੁੱਟੀ ਜੁੱਤੀ ਪਾ ਕੇ ਨਾਮਜ਼ਦਗੀ ਦਾਖਲ ਕਰਨ ਪਹੁੰਚੇ ਸਨ ਤੇ ਹਲੇ ਕੁਝ ਘੰਟਿਆਂ ਦਾ ਸਮਾਂ ਹੀ ਬੀਤਿਆ ਸੀ ਕਿ ਨਗਰ ਨਿਗਮ ਨੇ ਹੀ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਵੱਡਾ ਐਕਸ਼ਨ ਲੈ ਲਿਆ ਅਤੇ ਈਮੇਲ ਭੇਜੀ, ਜਿਸ ਦੇ ਵਿੱਚ ਕਿਹਾ ਕਿ ਸਰਕਾਰੀ ਕੋਠੀ ਖਾਲੀ ਕਰ ਦਿੱਤੀ ਜਾਵੇ। ਤਾਂ ਦੋ ਸਾਲ ਦਾ ਕਿਰਾਇਆ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਕਰੋੜ ਰੁਪਏ ਜਿਹੜੇ ਹੈ ਇਲਜ਼ਾਮ ਲਗਾਇਆ ਗਿਆ ਰਵਨੀਤ ਬਿੱਟੂ ਦੇ ਵੱਲੋਂ ਕਿ ਦੋ ਕਰੋੜ ਕਿਰਾਇਆ ਜੋ ਹੈ ਭੇਜ ਦਿੱਤਾ ਗਿਆ ਹੈ ਤੇ ਉਹਨਾਂ ਨੇ ਆਪਣੀ ਜ਼ਮੀਨ ਅਤੇ ਗਹਿਣੇ ਜੋ ਹੈ ਗਿਰਵੀ ਰੱਖ ਕੇ ਇਹ ਨਗਰ ਨਿਗਮ ਨੂੰ ਪੈਸੇ ਦਿੱਤੇ ਨੇ ਦੋ ਕਰੋੜ ਰੁਪਏ। ਤਾਂ ਤਸਵੀਰ ਤੁਹਾਨੂੰ ਉਸ ਬੈੱਡ ਦੀ ਦਿਖਾ ਰਹੇ ਹਾਂ ਜਿੱਥੇ ਕਿ ਅੱਧੀ ਰਾਤ ਨੂੰ ਰਵਨੀਤ ਸਿੰਘ ਬਿੱਟੂ ਨੂੰ ਜ਼ਮੀਨ ਤੇ ਸੋਣਾ ਪਿਆ, ਕਿਉਂਕਿ ਰਾਤ ਨੂੰ ਕਿਤੇ ਵੀ ਕੁਝ ਵਿਖਾਈ ਨਹੀਂ ਦਿੱਤਾ। ਅਜਿਹੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਟਿਕਾਣਾ ਮਿਲਿਆ ਤੇ ਉਹ ਵੀ ਭਾਜਪਾ ਦਫ਼ਤਰ ਦਾ। ਤਾਂ ਜ਼ਮੀਨ ਦੇ ਉੱਤੇ ਗੱਦੇ ਵਿਛਾ ਕੇ ਰਵਨੀਤ ਸਿੰਘ ਬਿੱਟੂ ਆਪਣੇ ਸਮਰਥਕਾਂ ਦੇ ਨਾਲ ਜੋ ਹੈ ਉਹਨਾਂ ਦੇ ਨਾਲ ਹੁੰਦੇ ਨੇ, ਉਹਨਾਂ ਨਾਲ ਇਸ ਜੋ ਜ਼ਮੀਨ ਦੇ ਉੱਤੇ ਗੱਦੇ ਵਿਛੇ ਹੋਏ ਸਨ ਉੱਥੇ ਸੁੱਤੇ। ਸਵੇਰੇ ਉੱਠਦੇ ਸਾਰ ਹੀ ਰਵਨੀਤ ਸਿੰਘ ਬਿੱਟੂ ਦਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਗਿਆ, ਜਿਨ੍ਹਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨਗਰ ਨਿਗਮ ਦੇ ਉੱਤੇ, ਸਰਕਾਰ ਦੇ ਉੱਤੇ ਕਿ ਦੋ ਕਰੋੜ ਰੁਪਇਆ ਵਸੂਲਣ ਦੇ ਇਲਜ਼ਾਮ ਲਗਾਏ ਨੇ। ਤਸਵੀਰ ਤੁਹਾਨੂੰ ਉਸ ਗੱਦੇ ਦੀ ਦਿਖਾ ਰਹੇ ਆ ਕਿ ਅੱਧੀ ਰਾਤ ਨੂੰ ਇੱਕਦਮ ਬੰਦੋਬਸਤ ਕਰਨੇ ਪਏ ਭਾਜਪਾ ਦਫ਼ਤਰ ਦੇ ਵਿੱਚ, ਕਿਉਂਕਿ ਰਵਨੀਤ ਸਿੰਘ ਬਿੱਟੂ ਦੇ ਕੋਲ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ, ਜਿਸ ਕਰਕੇ ਰਵਨੀਤ ਸਿੰਘ ਬਿੱਟੂ ਨੇ ਅੱਕ ਕੇ ਭਾਜਪਾ ਦਫ਼ਤਰ ਦਾ ਰਾਹ ਚੁਣਿਆ, ਉੱਥੇ ਪਹੁੰਚੇ ਤੇ ਉੱਥੇ ਮੌਜੂਦ ਜੋ ਵਰਕਰ ਸਨ ਜਾਂ ਉੱਥੇ ਜੋ ਪ੍ਰਬੰਧਕ ਨੇ, ਉਹਨਾਂ ਦੇ ਵੱਲੋਂ ਵੀ ਫਟਾਫਟ ਦੋ ਗੱਦੇ ਮੋਟੇ-ਮੋਟੇ ਜ਼ਮੀਨ ਤੇ ਵਿਛਾਏ, ਉਸ ਦੇ ਉੱਤੇ ਚਾਦਰ ਵਿਛਾ ਦਿੱਤੀ। ਕੋਲ ਇੱਕ ਟੇਬਲ ਪਿਆ ਵੀ ਤੁਸੀਂ ਵੇਖ ਸਕਦੇ ਹੋ। ਇਸ ਜ਼ਮੀਨ ਦੇ ਉੱਤੇ ਗੱਦਾ ਵਿਛਾ ਕੇ ਰਵਨੀਤ ਸਿੰਘ ਬਿੱਟੂ ਸੁੱਤੇ, ਰਾਤ ਬਤੀਤ ਕੀਤੀ। ਸਵੇਰੇ ਉੱਠੇ ਤਾਂ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਗਿਆ, ਜਿਨ੍ਹਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ। ਹਾਲਾਂਕਿ ਕਾਂਗਰਸ ਛੱਡਣ ਤੋਂ ਬਾਅਦ ਜੋ ਹੈ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਇੱਥੋਂ ਹੀ ਸੂਟ ਬੂਟ ਪਾ ਕੇ ਭਾਜਪਾ ਦਫ਼ਤਰ ਤੋਂ ਤਿਆਰ ਹੁੰਦੇ ਨੇ ਤੇ ਫਿਰ ਲੋਕਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਜਾਂਦੇ ਨੇ। ਪਰ ਇਸ ਵੇਲੇ ਰਵਨੀਤ ਸਿੰਘ ਬਿੱਟੂ ਦਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਹੈ। ਭਾਜਪਾ ਦੇ ਵੱਲੋਂ ਰਵਨੀਤ ਬਿੱਟੂ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਲੁਧਿਆਣਾ ਤੋਂ। ਹਾਲਾਂਕਿ ਕਾਂਗਰਸ ਦੇ ਨਾਲ ਖਟਾਸ ਲਗਾਤਾਰ ਜਾਰੀ ਹੈ, ਇੱਕ ਤੋਂ ਬਾਅਦ ਇੱਕ ਇਲਜ਼ਾਮ ਕਾਂਗਰਸੀਆਂ ਦੇ ਵੱਲੋਂ ਰਵਨੀਤ ਬਿੱਟੂ ਦੇ ਉੱਤੇ ਲਗਾਏ ਜਾ ਰਹੇ ਨੇ ਤੇ ਅਜਿਹੇ ਦੇ ਵਿੱਚ ਜੋ ਇਹ ਐਕਸ਼ਨ ਲਿਆ ਗਿਆ ਨਗਰ ਨਿਗਮ ਦੇ ਵੱਲੋਂ ਰਵਨੀਤ ਬਿੱਟੂ ਦੇ ਖਿਲਾਫ, ਤਾਂ ਇਸ ਐਕਸ਼ਨ ਨੂੰ ਲੈ ਕੇ ਕਾਂਗਰਸੀਆਂ ਦੀ ਕੀ ਪ੍ਰਤੀਕਿਰਿਆ ਰਹਿੰਦੀ ਹੈ, ਸਾਹਮਣੇ ਆਏਗੀ, ਉਹ ਵੇਖਣ ਵਾਲੀ ਗੱਲ ਹੋਏਗੀ। ਕਿਉਂਕਿ ਜਿੱਥੇ ਇੱਕ ਪਾਸੇ ਪੂਰੀ ਤਿਆਰੀ ਚੱਲ ਰਹੀ ਸੀ ਕਾਂਗਰਸ ਦੇ ਵੱਲੋਂ ਰਵਨੀਤ ਬਿੱਟੂ ਨੂੰ ਟਿਕਟ ਦੇਣ ਦੀ, ਪਰ ਐਨ ਮੌਕੇ ਦੇ ਉੱਤੇ ਕੁਝ ਹੀ ਪਲਾਂ ਦੇ ਵਿੱਚ ਰਵਨੀਤ ਬਿੱਟੂ ਆਪਣੀ ਪਾਰਟੀ ਬਦਲ ਦਿੰਦੇ ਨੇ, ਕਾਂਗਰਸ ਨੂੰ ਅਲਵਿਦਾ ਆਖ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਅਕਸਰ ਹੀ ਕਿਹਾ ਜਾਂਦਾ ਕਿ ਜਿੰਨੇ ਵੀ ਲੀਡਰ ਭਾਜਪਾ ਦੇ ਵਿੱਚ ਸ਼ਾਮਿਲ ਹੁੰਦੇ ਨੇ, ਉਹਨਾਂ ਦੀ ਸਿਕਿਉਰਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਜਾਂਦਾ ਹੈ, ਕਾਫੀ ਜ਼ਿਆਦਾ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ। ਜੇਕਰ ਆਪਾਂ ਪਿਛਲੇ ਸਮੇਂ ਦੀ ਹੀ ਗੱਲ ਕਰੀਏ ਤਾਂ ਕਈ ਪੰਜਾਬ ਦੇ ਅਜਿਹੇ ਲੀਡਰ ਨੇ ਜਿਨ੍ਹਾਂ ਤੋਂ ਜੋ ਸਰਕਾਰ ਦੇ ਵੱਲੋਂ ਸਿਕਿਉਰਿਟੀ ਵਾਪਿਸ ਲੈ ਲਈ ਗਈ ਸੀ, ਪਰ ਭਾਜਪਾ ਦੇ ਵਿੱਚ ਸ਼ਾਮਿਲ ਹੁੰਦਿਆਂ ਸਿਕਿਉਰਿਟੀ ਉਹਨਾਂ ਨੂੰ ਵਧੀਆ ਦੇ ਦਿੱਤੀ ਗਈ। ਤਾਂ ਇਸ ਸਭ ਦੇ ਵਿਚਾਲੇ ਰਵਨੀਤ ਬਿੱਟੂ ਦੇ ਖਿਲਾਫ ਨਗਰ ਨਿਗਮ ਦਾ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਇੱਕ ਈਮੇਲ ਭੇਜੀ, ਈਮੇਲ ਭੇਜਣ ਤੋਂ ਬਾਅਦ ਨਾਲ ਦੀ ਨਾਲ ਸਰਕਾਰੀ ਕੋਠੀ ਨੂੰ ਖਾਲੀ ਕਰਨਾ ਪਿਆ ਅਤੇ ਦੋ ਕਰੋੜ ਦੇ ਕਿਰਾਏ ਦੇ ਇਲਜ਼ਾਮ ਵੀ ਰਵਨੀਤ ਬਿੱਟੂ ਦੇ ਵੱਲੋਂ ਲਗਾ ਦਿੱਤੇ ਗਏ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਕੋਲ ਇੱਕਦਮ ਇੰਨੇ ਪੈਸੇ ਕਿੱਥੋਂ ਆਉਣੇ ਸੀ, ਇਸ ਕਰਕੇ ਮੈਂ ਆਪਣੀ ਜ਼ਮੀਨ ਅਤੇ ਗਹਿਣੇ ਗਿਰਵੀ ਰੱਖ ਕੇ ਜੋ ਹੈ ਇਸ ਤਰ੍ਹਾਂ ਇਹ ਦੋ ਕਰੋੜ ਦਾ ਬੰਦੋਬਸਤ ਕੀਤਾ ਤੇ ਨਗਰ ਨਿਗਮ ਨੂੰ ਦਿੱਤੇ ਨੇ। ਤਾਂ ਜੋ ਆਪਣਾ ਸਾਰਾ ਸਮਾਨ ਚੁੱਕਿਆ ਰਵਨੀਤ ਬਿੱਟੂ ਨੇ ਇਸ ਈਮੇਲ ਮਿਲਣ ਤੋਂ ਬਾਅਦ ਤੇ ਸਰਕਾਰੀ ਕੋਠੀ ਚੋਂ ਸਾਰਾ ਸਮਾਨ ਚੁੱਕ ਕੇ ਜੋ ਹੈ ਆਪਣੇ ਭਾਜਪਾ ਦਫ਼ਤਰ ਲੈ ਆਉਂਦੇ ਨੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਸਰਕਾਰੀ ਕੋਠੀ ਦੇ ਵਿੱਚ ਅਜੇ ਵੀ ਥੋੜਾ ਬਹੁਤ ਰਵਨੀਤ ਬਿੱਟੂ ਦਾ ਸਮਾਨ ਬਚਿਆ, ਜਿਹੜਾ ਕਿ ਲੱਗਦਾ ਹੈ ਕਿ ਅੱਜ ਚੁੱਕ ਲਿਆ ਜਾਏਗਾ ਜਾਂ ਫਿਰ ਅੱਜ ਕੀ ਕੁਝ ਖਾਸ ਰਹਿੰਦਾ, ਇਹ ਵੇਖਣ ਵਾਲੀ ਗੱਲ ਹੋਏਗੀ। ਕਿਉਂਕਿ ਰਵਨੀਤ ਬਿੱਟੂ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਲੁਧਿਆਣਾ ਦੇ ਲੋਕ ਉਹਨਾਂ ਦੇ ਆਪਣੇ ਨੇ, ਉਹ ਕਿਸੇ ਦੇ ਘਰ ਵੀ ਜਾ ਕੇ ਰਹਿ ਸਕਦੇ ਨੇ, ਇੱਥੋਂ ਤੱਕ ਕਿ ਉਹ ਸੜਕ ਦੇ ਉੱਤੇ ਉਹਨਾਂ ਨੂੰ ਤੰਬੂ ਕਿਉਂ ਨਾ ਗੱਡਣਾ ਪਵੇ, ਪਰ ਉਹ ਕਿਸੇ ਤੋਂ ਡਰਨਗੇ ਨਹੀਂ, ਚੋਣਾਂ ਜਿੱਤ ਕੇ ਰਹਿਣਗੇ। ਇਸ ਤਰ੍ਹਾਂ ਦਾ ਜੋ ਹੈ ਮਨੋਬਲ ਇਸ ਵੇਲੇ ਰਵਨੀਤ ਬਿੱਟੂ ਦਾ ਵੇਖਣ ਨੂੰ ਮਿਲਿਆ। ਬੇਸ਼ੱਕ ਜੋ ਹੈ ਸੇਜਾਂ ਦੇ ਉੱਤੇ ਸੌਣ ਵਾਲੇ ਜ਼ਮੀਨ ਦੇ ਉੱਤੇ ਸੁੱਤਾ ਹੋਵੇ, ਪਰ ਫਿਰ ਵੀ ਉਸ ਦਾ ਹੌਸਲਾ ਇਸ ਕਦਰ ਬੁਲੰਦ ਹੈ, ਕਿਉਂਕਿ ਇਸ ਤਰ੍ਹਾਂ ਦੇ ਧਾਕੜ ਬੋਲ ਰਵਨੀਤ ਬਿੱਟੂ ਦੇ ਵੱਲੋਂ ਕਹੇ ਗਏ ਨੇ ਕਿ ਬੇਸ਼ੱਕ ਮੈਨੂੰ ਸੜਕ ਦੇ ਉੱਤੇ ਕਿਉਂ ਨਾ ਸੌਣਾ ਪਵੇ, ਤੰਬੂ ਲਗਾ ਕੇ ਗੱਡਣਾ ਤੰਬੂ ਗੱਡਣਾ ਕਿਉਂ ਨਾ ਪਏ, ਮੈਂ ਉੱਥੇ ਵੀ ਸੌਣ ਲਈ ਤਿਆਰ ਹਾਂ, ਪਰ ਹਰ ਹਾਲਤ ਦੇ ਵਿੱਚ ਮੈਂ ਇਹ ਚੋਣਾਂ ਜਿੱਤ ਕੇ ਰਵਾਂਗਾ। ਤਾਂ ਇਹ ਵੀ ਇਲਜ਼ਾਮ ਲਗਾਇਆ ਕਿ ਜਿਹੜੀ ਸਰਕਾਰੀ ਕੋਠੀ ਹੈ ਇਹ ਵੀ ਨਾਜਾਇਜ਼ ਤੌਰ ਤੇ ਉਹਨਾਂ ਤੋਂ ਜੋ ਹੈ ਵਾਪਿਸ ਲੈ ਲਈ ਗਈ ਹੈ। ਹਾਲਾਂਕਿ ਇਸ ਦੇ ਪਿੱਛੇ ਕਾਰਨ ਕੀ ਰਹੇ ਨੇ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਕਿਉਂਕਿ ਰਵਨੀਤ ਬਿੱਟੂ ਤਾਂ ਸਾਫ਼ ਤੌਰ ਤੇ ਇਲਜ਼ਾਮ ਲਗਾ ਰਹੇ ਨੇ ਕਿ ਪਿਛਲੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਰਹੀਆਂ ਨੇ, ਕਿਸੇ ਵੱਲੋਂ ਵੀ ਇਹ ਨੋਟਿਸ ਨਹੀਂ ਦਿੱਤਾ ਗਿਆ। ਤਾਂ ਕਿਹੜੇ ਕਾਰਨ ਕਰਕੇ ਨਗਰ ਨਿਗਮ ਦੇ ਵੱਲੋਂ ਇਹ ਨੋਟਿਸ ਦਿੱਤਾ ਗਿਆ ਹੈ ਜਾਂ ਫਿਰ ਇਸ ਦੇ ਪਿੱਛੇ ਕੀ ਕਹਾਣੀ ਹੈ, ਇਸ ਬਾਰੇ ਤਾਂ ਜਿਵੇਂ ਹੀ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਬਿਆਨ ਦਿੱਤਾ ਜਾਏਗਾ ਤਾਂ ਅਸਲ ਕਹਾਣੀ ਸਭ ਦੇ ਸਾਹਮਣੇ ਆਏਗੀ। ਫਿਲਹਾਲ ਦੀ ਘੜੀ ਤਾਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਧੱਕਾਸ਼ਾਹੀ ਦੇ ਕਿ ਦੋ ਕਰੋੜ ਦਾ ਨੋਟਿਸ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਫੜਾ ਦਿੱਤਾ ਗਿਆ, ਇੱਥੋਂ ਤੱਕ ਕਿ ਉਹਨਾਂ ਦੀ ਨੋਮੀਨੇਸ਼ਨ ਕੈਂਸਲ ਕਰਨ ਦੀ ਸਾਜ਼ਿਸ਼ ਦੇ ਤਹਿਤ ਜੋ ਹੈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਤਾਂ ਬਹੁਤ ਸਾਰੇ ਇਲਜ਼ਾਮ ਇਸ ਵੇਲੇ ਰਵਨੀਤ ਬਿੱਟੂ ਦੇ ਵੱਲੋਂ ਲਗਾਏ ਜਾ ਰਹੇ ਨੇ, ਕਿਉਂਕਿ ਉਹ ਵੀ ਇਹ ਵੀ ਕਹਿ ਰਹੇ ਨੇ ਕਿ ਮਾਰਕੀਟ ਅਤੇ ਸਰਕਾਰੀ ਰੇਟ ਤੋਂ ਡਬਲ ਕਿਰਾਇਆ ਉਹਨਾਂ ਦੇ ਕੋਲੋਂ ਵਸੂਲਿਆ ਗਿਆ ਹੈ। ਅਜਿਹੇ ਦੇ ਵਿੱਚ ਸਰਕਾਰੀ ਰੇਟ ਦੇ ਹਿਸਾਬ ਦੇ ਨਾਲ ਦੋ ਕਮਰਿਆਂ ਦੀ ਕੋਠੀ ਦਾ ਇੱਕ ਲੱਖ ਰੁਪਏ ਕਿਰਾਇਆ ਬਣਦਾ ਹੈ, ਜਦਕਿ ਉਹਨਾਂ ਨੇ ਦਸ ਸਾਲ ਦੇ ਹਿਸਾਬ ਦੇ ਨਾਲ ਦੋ ਲੱਖ ਰੁਪਏ ਮਹੀਨੇ ਵਸੂਲ ਕੀਤੇ ਨੇ। ਇਹ ਵੀ ਕਿਹਾ ਕਿ ਦਸ ਸਾਲ ਪਹਿਲਾਂ ਇਹ ਨੋਟਿਸ ਕਿਉਂ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਇਲਜ਼ਾਮ ਰਵਨੀਤ ਬਿੱਟੂ ਲਗਾ ਰਹੇ ਨੇ, ਕਿਉਂਕਿ ਜਿਹੜਾ ਸ਼ਖਸ ਸੇਜਾਂ ਦੇ ਉੱਤੇ ਸੌਂਦਾ ਹੋਵੇ, ਅਚਾਨਕ ਉਸ ਨੂੰ ਜ਼ਮੀਨ ਦੇ ਉੱਤੇ ਸੌਣਾ ਪਏ, ਇੱਕਦਮ ਇੱਕ ਈਮੇਲ ਮਿਲੇ ਜਿਸ ਦੇ ਵਿੱਚ ਕਹਿ ਦਿੱਤਾ ਜਾਵੇ ਕਿ ਸਰਕਾਰੀ ਕੋਠੀ ਖਾਲੀ ਕਰ ਦਿੱਤੀ ਜਾਵੇ, ਤਾਂ ਉਸ ਤੇ ਕੀ ਬੀਤੇਗੀ ਇਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਤਾਂ ਉਸ ਗੱਦੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਭਾਜਪਾ ਦਫ਼ਤਰ ਦੀਆਂ ਕਿ ਜਿੱਥੇ ਰਵਨੀਤ ਸਿੰਘ ਬਿੱਟੂ ਨੂੰ ਰਾਤ ਅੱਕ ਕੇ ਬਤੀਤ ਕਰਨੀ ਪਈ ਹੈ ਤੇ ਸਵੇਰੇ ਉੱਠਦੀ ਸਾਰ ਹੀ ਰਵਨੀਤ ਬਿੱਟੂ ਤਿਆਰ ਬਰ ਤਿਆਰ ਹੋ ਕੇ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਵੀ ਜਾ ਰਹੇ ਹੁੰਦੇ ਨੇ, ਪਰ ਉਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜੇ ਨੇ ਲਗਾ ਦਿੱਤੇ ਜਾਂਦੇ ਨੇ ਕਿ ਮੈਂ ਆਪਣੀ ਜ਼ਮੀਨ ਅਤੇ ਗਹਿਣੇ ਗਿਰਵੀ ਰੱਖੇ ਨੇ, ਦੋ ਕਰੋੜ ਰੁਪਏ ਇਕੱਠੇ ਕੀਤੇ ਨੇ ਤੇ ਫਿਰ ਨਗਰ ਨਿਗਮ ਨੂੰ ਇਸ ਤੇ ਪੈਸੇ ਦਿੱਤੇ ਗਏ ਨੇ।